ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਹੈ ਸੁਖਬੀਰ ਬਾਦਲ ਦੇ ਨਾਲ ਤੇ ਸ਼੍ਰੋਮਣੀ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੁਖਬੀਰ ਬਾਦਲ ਤੇ ਜੋ ਨਰੈਣ ਸਿੰਘ ਚੌੜੇ ਵੱਲੋਂ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ। ਤੇ ਅੱਜ ਸ਼੍ਰੋਮਣੀ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਇਸ ਨੂੰ ਲੈ ਕੇ, ਸੁਖਬੀਰ ਬਾਦਲ ਤੇ ਹੋਏ ਹਮਲੇ ਨੂੰ ਲੈ ਕੇ ਫੁੱਟ-ਫੁੱਟ ਕੇ ਰੋਇਆਗਾ। ਉਹਨਾਂ ਨੇ ਕਿਹਾ ਕਿ ਏਜੰਸੀਆਂ ਦੀ ਚਾਲ ਆ, ਏਜੰਸੀਆਂ ਜਿਹੜੇ ਸੁਖਬੀਰ ਬਾਦਲ ਨੂੰ ਮਰਵਾਉਣਾ ਚਾਹੁੰਦੀਆਂ ਨੇ। ਗੁਰਪ੍ਰੀਤ ਸਿੰਘ ਝੱਬਰ ਨੇ ਇਹ ਮਨ ਦੇ ਨਾਲ ਅੱਜ ਰੋ ਰੋ ਕੇ ਕਿਹਾਗਾ, ਇਹ ਦਹਾਈ ਦਿੱਤੀ ਆ ਕਿ ਅਸੀਂ ਕਹਿ ਦਿੱਤਾ ਸੀ ਕਿ ਨਰੈਣ ਸਿੰਘ ਚੌੜਾ ਜੋ ਉੱਥੇ ਫਿਰਦਾ ਸੀ, ਅਸੀਂ ਪੁਲਿਸ ਨੂੰ ਅਲਰਟ ਕੀਤਾ, ਅਸੀਂ ਦੱਸਿਆ ਕਿ ਇਹ ਭਾਈ ਇਹ ਬੰਦਾ ਨਾ ਸ਼ਰਧਾਲੂ ਆ, ਨਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਨਾ ਹੋਰ ਆ। ਕਹਿੰਦਾ ਪੁਲਿਸ ਨੇ ਉਹਨਾਂ ਨੂੰ ਜਾਣਬੁੱਝ ਕੇ ਨਹੀਂ ਪਕੜਿਆ ਤੇ ਏਜੰਸੀਆਂ ਜਿਹੜੀਆਂ ਨੇ ਉਹ ਮਰਵਾਉਣਾ ਚਾਹੁੰਦੀਆਂ ਨੇ। ਪਹਿਲਾਂ ਤੁਸੀਂ ਸੁਣੋ ਆਪਣਾ ਗੁਰਪ੍ਰੀਤ ਸਿੰਘ ਝੱਬਰ ਦੀ ਇਹ ਵੀਡੀਓ, ਫਿਰ ਕਰਦੇ ਆਪਾਂ ਅੱਗੇ ਗੱਲਬਾਤ।
ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਪੰਛੀ ਕੱਲਾ ਸ਼ਿਕਾਰੀ ਵਾਲੇ ਆ, ਇਹ ਸਾਜ਼ਿਸ਼ਾਂ ਹੋ ਰਹੀਆਂ ਸੁਖਬੀਰ ਸਿੰਘ ਬਾਦਲ ਦੇ ਨਾਲ। ਪਰ ਹੁਣ ਕੌਮ ਵੇਖੇ, ਗੁਰੂ ਵੇਖ ਰਿਹਾ, ਗੁਰੂ ਵੇਖ ਰਿਹਾ। ਗੁਰੂ ਨੇ ਪੱਤ ਰੱਖੀ ਹੈ ਸਿੱਖ ਦੀ, ਲਾਜ ਰੱਖੀ ਹੈ, ਇੱਜ਼ਤ ਰੱਖੀ ਹੈ ਤੇ ਸਿੱਖਾਂ ਦੀ ਵੀ ਇੱਜ਼ਤ ਰੱਖੀ ਹੈ, ਲਾਜ ਰੱਖੀ ਹੈ। ਪਰ ਇਹ ਲੋਕ ਜੋ ਏਜੰਸੀਆਂ ਦਾ ਮੋਹਰਾ ਬਣ ਕੇ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਐ, ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਐ, ਸਿੱਖ ਲੀਡਰਸ਼ਿਪ ਨੂੰ ਖਤਮ ਕਰਨਾ ਚਾਹੁੰਦੇ ਐ, ਇਹ ਬਾਜ ਆਉਣਾ ਚਾਹੀਦਾ ਹੈ। ਅਤੇ ਅਸੀਂ ਫੇਰ ਵਾਰ-ਵਾਰ ਜੋ ਇਹ ਸਾਜ਼ਿਸ਼ ਹੈ, ਏਜੰਸੀਆਂ ਦੀ ਸਾਜ਼ਿਸ਼ ਹੈ, ਸਿੱਖ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਵੇਖਿਆ ਹੀ ਕਿ ਕਿਸ ਤਰ੍ਹਾਂ ਸਿੱਖ ਵਿਰੋਧੀ ਏਜੰਸੀਆਂ ਵੱਲੋਂ ਸਿੱਖ ਲੀਡਰਸ਼ਿਪ ਨੂੰ ਜਾਂ ਇੱਕ ਉਸ ਸਿੱਖ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਸਿੱਖ ਨੇ ਜਿੱਥੇ ਕੌਮ ਦੀ, ਸਮਾਜ ਦੀ, ਪੰਜਾਬ ਦੀ ਸੇਵਾ ਕੀਤੀ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਣ ਭਾਵਨਾਵਾਂ ਦਿਖਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੁਨੀਆ ਨੂੰ ਸਰਵਉੱਚ ਤਖਤ ਸਨਮਾਨ ਦਾ ਸਨਮਾਨ ਦਿੱਤਾ। ਪਰ ਅਸੀਂ ਉਸ ਦਿਨ ਤੋਂ ਹੀ ਕਹਿ ਰਹੇ ਹਾਂ ਕਿ ਇਹ ਏਜੰਸੀਆਂ ਨੂੰ ਹਾਜ਼ਮ ਨਹੀਂ ਹੋ ਰਿਹਾ ਕਿ ਸਿੱਖ ਦੀ ਇਹ ਸਮਰਪਣ ਭਾਵਨਾ ਦੇਖ ਕੇ ਏਜੰਸੀਆਂ ਖਿਝੀਆਂ ਨੇ, ਚਿੜੀਆਂ ਨੇ। ਪਹਿਲਾਂ ਵੀ ਅਸੀਂ ਵੀਡੀਓ ਰਾਹੀਂ ਕਿਹਾਗਾ ਕਿ ਹੁਣ ਏਜੰਸੀਆਂ ਦਾ ਪੂਰਾ ਜ਼ੋਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖਤਮ ਕਰਨ ਵੱਲ ਲੱਗਿਆ ਹੋਇਆਗਾ, ਪਰ ਇਸ ਹੱਦ ਤੱਕ ਏਜੰਸੀਆਂ ਪਹੁੰਚ ਜਾਣਗੀਆਂ ਸਟੇਟ ਦੀਆਂ, ਅਸੀਂ ਸੋਚਿਆ ਨਹੀਂ ਸੀ। ਕੱਲ ਵੀ ਇਹ ਸ਼ਖਸ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਸੇਵਾ ਨਿਭਾ ਰਿਹਾ ਸੀ, ਨੌ ਵੱਜ ਕੇ ਉੱਥੇ ਪਹੁੰਚ ਗਏ ਸੀ ਤੇ ਨੌ ਵੱਜ ਕੇ ਦਸ ਮਿੰਟ ਤੇ ਇਹ ਸ਼ਖਸ ਉੱਥੇ ਆ ਗਿਆ ਸੀ। ਅਸੀਂ ਵਾਰ-ਵਾਰ ਸਿਕਿਉਰਿਟੀ ਨੂੰ, ਏਜੰਸੀਆਂ ਨੂੰ ਕਹਿ ਰਹੇ ਸੀ ਕਿ ਇਹ ਇਨਸਾਨ ਵਾਰ-ਵਾਰ ਇੱਥੇ ਗੇੜੇ ਖਾ ਰਿਹਾ, ਵਾਰ-ਵਾਰ, ਜੋ ਨਾ ਪਾਰਟੀ ਦਾ ਹੈ, ਨਾ ਇੱਕ ਸ਼ਰਧਾਲੂ ਹੈ, ਨਾ ਸਿਕਿਉਰਿਟੀ 'ਚ ਕੋਈ ਰੀਜਨ ਹੈ, ਨਾ ਸ਼੍ਰੋਮਣੀ ਕਮੇਟੀ ਦਾ ਕੋਈ ਇਹ ਅਧਿਕਾਰੀ ਹੈ, ਸਿਰਫ ਤੇ ਸਿਰਫ ਸ਼ਰਾਰਤੀ ਅਨਸਰ ਹੈ। ਅਸੀਂ ਵਾਰ-ਵਾਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ, ਸਾਡੀ ਸਿਕਿਉਰਿਟੀ ਜਾਂ ਅਸੀਂ, ਮੈਂ ਆਪ ਖੁਦ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਲ ਖੜੇ ਸੀ। ਮੈਂ ਆਪ ਖੁਦ, ਸਾਡੇ ਐਸਪੀ ਸਰਦਾਰ ਰਮਨੀਕ ਸਿੰਘ ਨੇ ਤੇ ਅਸੀਂ ਕਿਹਾ ਪੰਜਾਬ ਪੁਲਿਸ ਨੂੰ ਵੀ ਇਹ ਬੰਦਾ ਕਿਉਂ ਫਿਰ ਰਿਹਾ ਹੈਗਾ, ਪਰ ਇਸ ਦੀ ਤਲਾਸ਼ੀ ਕਰਨ ਦੀ ਬਜਾਏ, ਡਿਟੇਨ ਕਰਨ ਦੀ ਬਜਾਏ ਇਹਨੂੰ ਅੱਜ ਫੇਰ ਖੁੱਲ੍ਹਾ ਛੱਡਿਆ ਛੱਡਿਆ ਗਿਆ, ਜਿਸ ਤੋਂ ਸਟੇਟ ਦੀ, ਸਰਕਾਰ ਦੀ, ਪੁਲਿਸ ਦੀ, ਏਜੰਸੀਆਂ ਦੀ ਇਹ ਮਿਲੀ ਭੁਗਤ ਜ਼ਾਹਰ ਹੋਈ ਹੈ। ਤੇ ਜਿਹੜੇ ਬੰਦੇ ਬਾਰੇ ਅਸੀਂ ਕੱਲ੍ਹ ਤੋਂ ਕਹਿ ਰਹੇ ਹਾਂ, ਉਹ ਬੰਦਾ ਅੱਜ ਦੋ ਵਾਰ ਕੋਲ ਦੀ ਕ੍ਰਾਸ ਕਰ ਗਿਆ। ਪਹਿਲਾਂ ਲੰਘ ਗਿਆ ਤੇ ਦੁਬਾਰਾ ਫੇਰ ਕੋਲ ਦੀ ਲੰਘਣ ਲੱਗਿਆ। ਕੋਈ ਪੁਲਿਸ ਅਧਿਕਾਰੀ ਨਾਲ ਨਹੀਂ ਪਹੁੰਚਿਆ, ਉਹਦੇ ਨਾਲ ਤੁਰਿਆ ਤੇ ਨਾਲ ਉਹਨੂੰ ਖੁੱਲ੍ਹੀ ਛੁੱਟ ਦਿੱਤੀ। ਪਰ ਗੁਰੂ ਸਾਹਿਬ ਅੰਗ ਸੰਗ ਹੈ, ਜਿਹਦੇ ਅੰਗ ਸੰਗ ਗੁਰੂ ਹੋਵੇ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਸੋ ਉਹ ਗੁਰੂ ਨੇ ਕਲਾ ਵਰਤਾਈ। ਉਹ ਦੋ ਅੰਗਰਕਸ਼ਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਗੁਰਸਿੱਖ ਜੋ ਸਿਕਿਉਰਿਟੀ ਗਾਰਡ ਹਮੇਸ਼ਾ ਨਾਲ ਹੁੰਦੇ ਆ, ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਨ, ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਹਨ। ਉਹਨਾਂ ਦੀ ਸੂਝ-ਬੂਝ ਸਦਕਾ, ਗੁਰੂ ਸਾਹਿਬ ਦੇ ਅਸ਼ੀਰਵਾਦ ਸਦਕਾ ਇੱਕ ਕੌਮ ਦਾ ਹੀਰਾ ਜਿਸ ਤੇ ਕਾਇਰਾਨਾ ਹਮਲਾ ਕੀਤਾ ਇਹ ਏਜੰਸੀਆਂ ਨੇ, ਇਹ ਸਰਕਾਰਾਂ ਨੇ, ਜਿਹਦੀ ਨਿੰਦਾ ਕੀਤੀ ਜਾਵੇ, ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹੀ ਹੈ। ਅੱਜ ਤੋਂ ਸਮੁੱਚੇ ਸਿੱਖ ਕੌਮ, ਸਮੁੱਚੇ ਅਕਾਲੀ ਵਰਕਰ ਇਹ ਤਹੱਈਆ ਕਰ ਲੈਣ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਹਾਂ, ਨਾਲ ਖੜਾਂਗੇ। ਏਜੰਸੀਆਂ ਦੀਆਂ ਚਾਲਾਂ ਅਸੀਂ ਕਦੇ ਵੀ ਨਹੀਂ ਚੱਲਣ ਦੇਵਾਂਗੇ, ਜੋ ਘਿਨਾਉਣੀਆਂ ਹਰਕਤਾਂ ਇਸ ਹੱਦ ਤੱਕ ਕਰ ਰਹੀਆਂ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਪੰਛੀ ਇਕੱਲਾ ਸ਼ਿਕਾਰੀ ਵਾਲੇ ਆ, ਇਹ ਸਾਜ਼ਿਸ਼ਾਂ ਹੋ ਰਹੀਆਂ ਸੁਖਬੀਰ ਸਿੰਘ ਬਾਦਲ ਦੇ ਨਾਲ। ਪਰ ਹੁਣ ਕੌਮ ਵੇਖੇ, ਗੁਰੂ ਵੇਖ ਰਿਹਾ, ਗੁਰੂ ਵੇਖ ਰਿਹਾ। ਗੁਰੂ ਨੇ ਪੱਤ ਰੱਖੀ ਹੈ ਸਿੱਖ ਦੀ, ਲਾਜ ਰੱਖੀ ਹੈ, ਇੱਜ਼ਤ ਰੱਖੀ ਹੈ ਤੇ ਸਿੱਖਾਂ ਦੀ ਵੀ ਇੱਜ਼ਤ ਰੱਖੀ ਹੈ, ਲਾਜ ਰੱਖੀ ਹੈ। ਪਰ ਇਹ ਲੋਕ ਜੋ ਏਜੰਸੀਆਂ ਦਾ ਮੋਹਰਾ ਬਣ ਕੇ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਹੈ, ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਹੈ, ਸਿੱਖ ਲੀਡਰਸ਼ਿਪ ਨੂੰ ਖਤਮ ਕਰਨਾ ਚਾਹੁੰਦੇ ਹੈ, ਇਹ ਬਾਜ ਆਉਣਾ ਚਾਹੀਦਾ ਹੈ। ਅਤੇ ਅਸੀਂ ਫੇਰ ਵਾਰ-ਵਾਰ ਜੋ ਇਹ ਸਾਜ਼ਿਸ਼ ਹੈ, ਏਜੰਸੀਆਂ ਦੀ ਸਾਜ਼ਿਸ਼ ਹੈ, ਸਿੱਖ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹਾ ਹੈ ਤੇ ਉੱਚ ਪੱਧਰੀ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਪਰ ਫੇਰ ਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਆਪਣੇ ਸਿੱਖ ਦੀ ਆਪ ਲਾਜ ਪੱਤ ਰੱਖੀ ਹੈ, ਕਿਉਂਕਿ ਇਹ ਸਿੱਖ ਤੁਹਾਡੇ ਤਖਤ ਦੀ ਮਾਨ ਮਰਿਆਦਾ ਵਾਸਤੇ ਸਮਰਪਣ ਹੋ ਕੇ ਚੱਲਿਆ ਹੋਇਆ। ਵਾਹਿਗੁਰੂ ਦਾ ਕੱਲ੍ਹ ਵੀ ਤਿੰਨ ਘੰਟੇ ਵੇਖਿਆ ਸੇਵਾ, ਅੱਜ ਤੋਂ ਵੀ ਨਿਰੰਤਰ ਸੇਵਾ ਜਾਰੀ ਰਹੂਗੀ, ਇਹ ਸੇਵਾ ਬੰਦ ਨਹੀਂ ਹੋਊਗੀ। ਇਹ ਏਜੰਸੀਆਂ ਕਦੇ ਮਤ ਸੋਚਣ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਤੁਹਾਡੀਆਂ ਸਾਜ਼ਿਸ਼ਾਂ ਕਰਕੇ ਮੁਨਕਰ ਹੋ ਜਾਵਾਂਗੇ। ਨਹੀਂ, ਇਹ ਦਿੱਲੀ ਤਖਤ ਛੋਟਾ ਹੈ, ਛੋਟਾ ਰਹੂਗਾ, ਸਾਡਾ ਤਖਤ ਵੱਡਾ ਹੈ, ਵੱਡਾ ਰਹੂਗਾ। ਕੋਈ ਏਜੰਸੀ ਸਾਡੇ ਤਖਤ ਨੂੰ ਤੇ ਸਾਡੇ ਸਿੱਖਾਂ ਨੂੰ ਨਹੀਂ ਝੁਕਾ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਗੁਰਪ੍ਰੀਤ ਸਿੰਘ ਝੱਬਰ ਦੀ ਇਹ ਵੀਡੀਓ ਸੁਣ ਕੇ ਹਟੇ ਹੋ, ਕਿਵੇਂ ਭਾਵੁਕ ਹੋਇਆ, ਕਿਵੇਂ ਰੋ ਰਿਹਾ ਗੁਰਪ੍ਰੀਤ ਸਿੰਘ ਝੱਬਰ, ਕਿਉਂਕਿ ਅਕਾਲੀ ਦਲ ਦੇ ਨਾਲ ਕਾਫੀ ਟਾਈਮ ਤੋਂ ਜੁੜਿਆ ਹੋਇਆਗਾ ਤੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ।
ਹਲਕਾ ਪਹਿਲਾਂ ਜੋਗਾ ਪੈਂਦਾ ਸੀ ਮਾਨਸਾ ਤੋਂ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਮੌਜੂਦਾ ਮੈਂਬਰ ਆ, ਅੰਤਰ ਕਮੇਟੀ ਦਾ ਮੈਂਬਰ ਆ ਗੁਰਪ੍ਰੀਤ ਸਿੰਘ ਝੱਬਰ ਆ, ਅੱਜ ਇਹ ਫੁੱਟ-ਫੁੱਟ ਕੇ ਕਿਉਂ ਰੋਇਆ? ਕਿਉਂਕਿ ਇਹਨਾਂ ਦਾ ਜੋ ਸੁਖਬੀਰ ਸਿੰਘ ਬਾਦਲ ਆ, ਪਾਰਟੀ ਦਾ ਪ੍ਰਧਾਨ ਆ, ਉਹਦੇ ਨਾਲ ਜੁੜੇ ਹੋਣ ਕਰਕੇ ਪਿਆਰ ਮੁਹੱਬਤ ਕਹਿ ਲਈਏ ਆਪਾਂ, ਤੇ ਇਹਨਾਂ ਨੂੰ ਇਹ ਸਾਕਾ ਗੁਰਪ੍ਰੀਤ ਸਿੰਘ ਝੱਬਰ ਨੇ ਦੱਸਿਆਗਾ ਵੀਡੀਓ ਦੇ ਵਿੱਚ ਕਿ ਏਜੰਸੀਆਂ ਮਰਵਾਉਣਾ ਚਾਹੁੰਦੀਆਂ ਨੇ, ਏਜੰਸੀਆਂ ਖਤਮ ਕਰਨਾ ਚਾਹੁੰਦੀਆਂ ਨੇ। ਇਹਨਾਂ ਨੇ ਕਿਹਾ ਕਿ ਅਸੀਂ ਕ- ਕਈ ਵਾਰੀ ਪਹਿਲਾਂ ਵੀ ਪੁਲਿਸ ਨੂੰ ਅਲਰਟ ਕੀਤਾ ਕਿ ਪੁਲਿਸ ਨੇ ਜਿਹੜਾ ਸਮੇਂ ਸਿਰ ਨਹੀਂ ਫੜਿਆ, ਤੇ ਕਹਿੰਦਾ ਸਾਡੀ ਗੁਰੂ ਨੇ ਰੱਖਿਆ ਜਿਹੜੀ ਲੱਜ ਆ ਉਹ ਰੱਖ ਲਈ ਆ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਿ ਜਿਹੜਾ ਗੁਰਪ੍ਰੀਤ ਸਿੰਘ ਝੱਬਰ ਆ, ਸ਼੍ਰੋਮਣੀ ਕਮੇਟੀ ਦਾ ਮੈਂਬਰ, ਅੰਤਰ ਕਮੇਟੀ ਦਾ ਮੈਂਬਰ ਆ, ਅੱਜ ਜਿਹੜਾ ਪਹਿਲੀ ਵਾਰ ਦੇਖਿਆਗਾ ਕਿ ਸ਼ਾਇਦ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ ਇਸ ਤਰ੍ਹਾਂ ਰੋਂਦਾ ਹੋਵੇ ਜਿਸ ਤਰ੍ਹਾਂ ਅੱਜ ਭਾਈ ਗੁਰਪ੍ਰੀਤ ਸਿੰਘ ਝੱਬਰ ਨੇ, ਜਿਹੜੇ ਕਿ ਬੜੇ ਮਨ ਦੁਖੀ ਮਨ ਦੇ ਨਾਲ ਰੋ ਰਹੇ ਨੇ। ਅੱਜ ਤੱਕ ਮੈਂ ਕੋਈ ਕੋਈ ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਾਂ ਕੋਈ ਹੋਰ ਬੰਦਾ ਇਸ ਤਰ੍ਹਾਂ ਭਾਵੁਕ ਹੁੰਦਾ ਨਹੀਂ ਦੇਖਿਆ, ਇਸ ਤਰ੍ਹਾਂ ਰੋਂਦਾ ਨਹੀਂ ਦੇਖਿਆ ਜਿਸ ਤਰ੍ਹਾਂ ਗੁਰਪ੍ਰੀਤ ਸਿੰਘ ਝੱਬਰ ਨੇ, ਜਿਹੜੇ ਅੱਜ ਬੜੇ ਦੁਖੀ ਮਨ ਦੇ ਨਾਲ ਵੀਡੀਓ ਬਣਾ ਵੀ ਰਹੇ ਨੇ। ਤੇ ਇਹ ਪਿਛਲੀ ਇੱਕ ਵੀਡੀਓ ਮੈਂ ਹੋਰ ਦੇਖੀ ਇਹਨਾਂ ਦੀ ਇੱਕ ਇੰਟਰਵਿਊ ਦੇ ਵਿੱਚ, ਉੱਥੇ ਉਹ ਰੋ ਵੀ ਰਹੇ ਨੇ। ਤੇ ਇਸ ਕਰਕੇ ਤੁਹਾਨੂੰ ਕਿਵੇਂ ਲੱਗਦਾ ਆਪਣੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਪਤਾ ਲੱਗ ਸਕੇ ਕਿ ਕੀ ਇਹ ਜੋ ਸ਼੍ਰੋਮਣੀ ਕਮੇਟੀ ਦਾ ਪਿਆਰ ਆ, ਗੁਰਪ੍ਰੀਤ ਸਿੰਘ ਝੱਬਰ ਦਾ ਪਿਆਰ ਆ ਬ- ਸੁਖਬੀਰ ਬਾਦਲ ਦੇ ਨਾਲ, ਇਸ ਕਰਕੇ ਹੋ ਰਿਹਾ ਜਾਂ ਕਿਸ ਤਰ੍ਹਾਂ ਤੁਸੀਂ ਵੇਖਦੇ ਹੋ, ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।